ਕਿਉਂ ਭਿਖਾਰੀ ਬਣ ਕੁੰਭ ਮੇਲੇ ਪਹੁੰਚਿਆ ਇਹ ਪੰਜਾਬੀ ਗਾਇਕ? ਦੂਜਿਆਂ ਨੂੰ ਹਸਾਉਣ ਵਾਲਾ ਕਪਿਲ ਸ਼ਰਮਾ ਖੁਦ ਕਿਉਂ ਹੋਇਆ ਦੁਖੀ? ਇਸ ਹਫਤੇ ਕਿਹੜੀਆਂ ਫਿਲਮਾਂ ਹੋ ਰਹੀਆਂ ਨੇ ਰਿਲੀਜ਼? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ, ਐਂਟਰਟੇਨਮੈਂਟ ਲਿੰਕ ਤੇ ਤੁਹਾਡਾ ਸਵਾਗਤ ਹੈ ਤੇ ਸਾਂਝੀਆਂ ਕਰਦੇ ਹਾਂ ਐਂਟਰਟੇਨਮੈਂਟ ਇੰਡਸਟਰੀ ਦੀਆਂ ਖਾਸ ਖਬਰਾਂ। ਸਭ ਤੋਂ ਪਹਿਲਾਂ ਗੱਲ ਕਰ ਲਈਏ ਕੁੰਭ ਦੇ ਮੇਲੇ ਦੀ। ਪੰਜਾਬੀ ਗਾਇਕ Singga ਕੁੰਭ ਮੇਲੇ ਪਹੁੰਚੇ ਨੇ। ਇਸ ਦੌਰਾਨ ਸਭ ਤੋਂ ਜ਼ਿਆਦਾ ਖਿੱਚ ਦਾ ਕੇਂਦਰ ਬਣਿਆ ਸਿੰਘੇ ਦਾ ਪਹਿਰਾਵਾ। ਜੀ ਹਾਂ, ਸਿੰਘੇ ਨੇ ਕੁੰਭ ਦੇ ਮੇਲੇ ਤੋਂ ਇੱਕ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਸਰੀਰ ਨੂੰ ਲੋਈ ਨਾਲ ਲੁਕੋਏ ਹੋਏ ਨਜ਼ਰ ਆਏ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ, ਫੱਕਰ ਮੂਵੀ ਸ਼ੂਟ ਮਹਾਕੁੰਭ ਵਿੱਚ ਸ਼ੁਰੂ ਹੈ। ਇਸ ਤੋਂ ਇਲਾਵਾ ਵੀਡੀਓ ਵਿੱਚ ਗਾਇਕ ਨੇ ਕਿਹਾ ਹੈ ਕਿ ਤੁਹਾਨੂੰ ਫੱਕਰ ਮੂਵੀ ਦੀ ਅਪਡੇਟ ਦੱਸਣਾ ਚਾਹੁੰਦਾ ਹਾਂ, ਅਸੀਂ ਸ਼ੂਟ ਸ਼ੁਰੂ ਕਰ ਚੁੱਕੇ ਹਾਂ। ਲਓ ਜੀ, ਫੱਕਰ ਮੂਵੀ ਦਾ ਸ਼ੂਟ ਅਸੀਂ ਕੁੰਭ ਮੇਲੇ ਤੋਂ ਸ਼ੁਰੂ ਕਰ ਦਿੱਤਾ ਹੈ। ਇਹ ਗੱਲ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ।
ਕੁੰਭ ਦੇ ਮੇਲੇ ਤੋਂ ਅਸੀਂ ਫੱਕਰ ਮੂਵੀ ਦਾ ਸਟਾਰਟ ਕੀਤਾ ਸ਼ੂਟ, ਤੇ ਹੁਣ ਆਪ ਹੀ ਦੇਖ ਲਓ, ਪਤਾ ਲੱਗ ਜੂ ਤੁਹਾਨੂੰ ਤੇ ਮੂਵੀ ਕਿੱਦਾਂ ਦੀ ਆਪਾਂ ਬਣਾ ਰਹੇ ਹਾਂ, ਕਿੱਦਾਂ ਦੀ ਸੋਚ ਰਹੇ ਹਾਂ। ਕੁੰਭ ਦੇ ਮੇਲੇ ਤੋਂ ਸਟਾਰਟ ਕੀਤਾ ਫੱਕਰ ਮੂਵੀ ਦਾ ਸ਼ੂਟ ਅਸੀਂ। ਸੋ ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਜਲਦੀ ਮਿਲਦੇ ਹਾਂ। ਤੇ ਸੋ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਕਿਹਾ ਦੱਸ ਦਵਾਂ। ਬਾਕੀ ਪਾਇਲਟ ਸ਼ੂਟ ਆ ਗਿਆ ਫੱਕਰ ਮੂਵੀ ਦਾ, ਤੁਸੀਂ ਦੇਖੋ ਜਾ ਕੇ ਜ਼ਰੂਰ।
ਤੁਹਾਨੂੰ ਦੱਸ ਦਈਏ ਕਿ ਗਾਇਕ Singga ਤੋਂ ਪਹਿਲਾਂ ਗਾਇਕ ਨਿੰਜਾ, ਲਖਵਿੰਦਰ ਵਡਾਲੀ ਤੇ ਗੁਰੂ ਰੰਧਾਵਾ ਵੀ ਕੁੰਭ ਦੇ ਮੇਲੇ ਵਿੱਚ ਹਾਜ਼ਰੀ ਲਵਾ ਚੁੱਕੇ ਨੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇੱਕ ਅਜਿਹੀ ਫਿਲਮ ਜਿਸ ਨੇ ਆਪਣੇ ਪੋਸਟਰ ਰਿਲੀਜ਼ ਮੌਕੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਗੱਲ ਕਰ ਰਹੇ ਹਾਂ Jayy Randhawa ਤੇ ਜੈਸਮਿਨ ਭਸੀਨ ਦੀ ਫਿਲਮ ਦੀ, ਕਿਉਂਕਿ ਐਕਸ਼ਨ ਹੀਰੋ Jayy Randhawa ਨੇ ਜੋ ਕੀਤਾ ਹੈ ਉਹ ਫਿਲਮ ਇੰਡਸਟਰੀ 'ਚ ਪਹਿਲੀ ਵਾਰ ਹੋਇਆ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਫਿਲਮ ਬਦਨਾਮ ਦੀ। ਇਸ ਫਿਲਮ ਦਾ ਪੋਸਟਰ ਰਿਲੀਜ਼ ਕਰਨ ਲਈ ਜੇ ਨੇ ਜਹਾਜ਼ ਤੋਂ ਛਾਲ ਮਾਰ ਦਿੱਤੀ। ਸਕਾਈ ਡਾਈਵਿੰਗ ਰਾਹੀਂ ਤੇਰਾਂ ਹਜ਼ਾਰ ਫੁੱਟ ਦੀ ਉਚਾਈ ਤੋਂ ਇਸ ਫਿਲਮ ਦਾ ਪੋਸਟਰ ਲਾਂਚ ਕੀਤਾ ਗਿਆ। ਇਸ ਕਾਰਨ ਇਸ ਫਿਲਮ ਦੀ ਖੂਬ ਚਰਚਾ ਵੀ ਹੋ ਰਹੀ ਹੈ। ਫਿਲਮ ਬਦਨਾਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਪੋਸਟਰ 'ਚ ਵੇਖਿਆ ਜਾ ਸਕਦਾ ਹੈ ਕਿ ਇਸ ਫਿਲਮ ਦੇ ਵਿੱਚ Jayy Randhawa ਦੇ ਨਾਲ ਜੈਸਮਿਨ ਭਸੀਨ, ਮੁਕੇਸ਼ ਰਿਸ਼ੀ ਤੇ ਨਿਰਮਲ ਰਿਸ਼ੀ ਵੀ ਨਜ਼ਰ ਆਉਣਗੇ। ਇੱਕ ਹੋਰ ਕਾਰਨ ਹੈ ਜਿਸ ਕਾਰਨ ਇਹ ਫਿਲਮ ਖੂਬ ਚਰਚਾ 'ਚ ਹੈ, ਉਹ ਹੈ ਟੀਜ਼ਰ ਲਾਂਚ। ਇਸ ਟੀਜ਼ਰ ਲਾਂਚ ਤੇ ਭਾਰਤੀ ਕ੍ਰਿਕਟਰਸ ਦਾ ਆਉਣਾ ਚਰਚਾ ਦਾ ਵਿਸ਼ਾ ਬਣਿਆ। ਇੰਡੀਅਨ ਕ੍ਰਿਕਟਰ ਰਾਹੁਲ ਤਿਵਤੀਆ ਤੇ ਯੂਜ਼ੀ ਚਾਹਲ ਵੀ ਇਸ ਫਿਲਮ ਦੇ ਪ੍ਰਮੋਸ਼ਨ ਤੇ ਨਜ਼ਰ ਆਏ ਨੇ। ਰਿਲੀਜ਼ ਹੁੰਦੇ ਹੀ YouTube ਉੱਤੇ ਛਾਇਆ ਯੋਯੋ ਹਨੀ ਸਿੰਘ ਦੇ ਨਵੇਂ ਗੀਤ ਦਾ ਟੀਜ਼ਰ। ਯੋਯੋ ਹਨੀ ਸਿੰਘ ਜੋ ਆਪਣਾ ਨਵਾਂ ਗੀਤ ਮੈਨੀਅਕ ਲੈ ਕੇ ਆਏ ਨੇ, ਗੀਤ ਤਾਂ ਕਿੰਨਾ ਟ੍ਰੈਂਡ ਕਰੇਗਾ ਇਸ ਦਾ ਅੰਦਾਜ਼ਾ ਇਸ ਦੇ ਟੀਜ਼ਰ ਨਾਲ ਲਗਾਇਆ ਜਾ ਸਕਦਾ ਹੈ, ਕਿਉਂਕਿ ਟੀਜ਼ਰ ਰਿਲੀਜ਼ ਹੁੰਦੇ ਹੀ ਟ੍ਰੈਂਡਿੰਗ ਚਾਰਟ ਵਿੱਚ ਆ ਚੁੱਕਿਆ ਹੈ। ਹਨੀ ਸਿੰਘ ਦਾ ਇਹ ਗੀਤ ਗੁਲਸ਼ਨ ਕੁਮਾਰ ਤੇ ਟੀ ਸੀਰੀਜ਼ ਵੱਲੋਂ ਕੀਤਾ ਗਿਆ ਹੈ। ਗੀਤ ਨੂੰ ਲੀਓ ਗਰੇਵਾਲ ਵੱਲੋਂ ਲਿਖਿਆ ਗਿਆ ਹੈ। ਇਸ ਗੀਤ ਨੂੰ ਦੁਬਈ ਦੇ ਵਿੱਚ ਸ਼ੂਟ ਕੀਤਾ ਗਿਆ ਤੇ ਟੀਜ਼ਰ ਦੀ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਹੈ, Get ready to know the real madness.
ਜੇ ਸੌਂਗਸ ਦੀ ਗੱਲ ਹੋ ਹੀ ਰਹੀ ਹੈ ਤਾਂ ਕਾਮੇਡੀ ਕਿੰਗ ਕਪਿਲ ਸ਼ਰਮਾ ਦਾ ਗੀਤ ਵੀ ਕੁਝ ਦਿਨ ਪਹਿਲਾਂ ਹੀ ਰਿਲੀਜ਼ ਹੋਇਆ ਹੈ। ਆਪਣੇ ਸ਼ੋਅ 'ਚ ਸਾਰਿਆਂ ਨੂੰ ਹਸਾਉਣ ਵਾਲੇ ਕਪਿਲ ਸ਼ਰਮਾ ਆਪਣੇ ਗੀਤ ਰਾਹੀਂ ਸਾਰਿਆਂ ਨੂੰ ਇਮੋਸ਼ਨਲ ਕਰ ਰਹੇ ਨੇ। ਇਸ ਗੀਤ ਨੂੰ ਦੋ ਪੁਆਇੰਟ ਅੱਠ ਮਿਲੀਅਨ ਵਿਊਜ਼ ਮਿਲ ਚੁੱਕੇ ਨੇ। ਗੀਤ ਦਾ ਟਾਈਟਲ ਹੈ ਗਿਲਟ। ਇਸ ਗੀਤ ਨੂੰ ਲਿਖਿਆ ਰਾਜ ਰਣਜੋਧ ਨੇ ਹੈ ਤੇ ਇਸ ਤੋਂ ਪਹਿਲਾਂ ਕਪਿਲ ਸ਼ਰਮਾ ਦਾ ਗੁਰੂ ਰੰਧਾਵਾ ਦੇ ਨਾਲ ਵੀ ਗੀਤ ਆਇਆ ਸੀ, ਜਿਸ ਦਾ ਟਾਈਟਲ ਸੀ ਅਲੋਨ। ਮਿੱਤਰਾਂ ਦੀ ਛਤਰੀ ਫੇਮ ਬੱਬੂ ਮਾਨ ਆਪਣੇ ਕਈ ਪ੍ਰੋਜੈਕਟਸ ਕਾਰਨ ਸੁਰਖੀਆਂ ਬਟੋਰ ਰਹੇ ਨੇ। ਇਸ ਤੋਂ ਪਹਿਲਾਂ ਗਾਇਕ ਨੇ ਹਾਲ ਹੀ ਵਿੱਚ ਆਪਣੀ ਪਹਿਲੀ ਕਿਤਾਬ ਮੇਰਾ ਗਮ ਵੀ ਲਾਂਚ ਕੀਤੀ ਹੈ, ਜੋ ਕਿ ਆਨਲਾਈਨ ਜਲਦੀ ਉਪਲਬਧ ਹੋ ਜਾਵੇਗੀ। ਇਸ ਕਿਤਾਬ ਲਈ ਕੀਤੀ ਪ੍ਰੈਸ ਕਾਨਫਰੰਸ ਦੇ ਵਿੱਚ ਬੱਬੂ ਮਾਨ ਕਹਿੰਦੇ ਨੇ, ਮੈਂ ਜਿਸ ਤਰ੍ਹਾਂ ਸਮਾਜਿਕ ਵਿਸ਼ਿਆਂ ਉੱਤੇ ਲਿਖਦਾ ਰਹਿਣਾ, ਉਸੇ ਤਰ੍ਹਾਂ ਦੇ ਵਿਸ਼ਿਆਂ ਨੂੰ ਕਿਤਾਬ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਤੋਂ ਇਲਾਵਾ ਗਾਇਕ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਬੱਬੂ ਮਾਨ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਨੂੰ ਲੈ ਕੇ ਵੀ ਚਰਚਾ 'ਚ ਨੇ। ਇਸ ਫਿਲਮ ਵਿੱਚ ਬੱਬੂ ਮਾਨ ਦੇ ਨਾਲ ਗੁਰੂ ਰੰਧਾਵਾ ਵੀ ਮੇਨ ਲੀਡ ਵਿੱਚ ਨਜ਼ਰ ਆਉਣਗੇ। ਉਹ ਫਿਲਮ ਜਿਸ ਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੈ, ਪੰਜਾਬ ਪਚਾਨਵੇਂ ਦੀ ਗੱਲ ਕਰਦੇ ਹਾਂ। ਫਿਲਮ ਨੂੰ ਲੈ ਕੇ ਆ ਰਹੀਆਂ ਦਿੱਕਤਾਂ ਕਾਰਨ ਡਾਇਰੈਕਟਰ ਹਨੀ ਤ੍ਰੇਹਨ ਨੇ ਪੋਸਟ ਸਾਂਝੀ ਕਰਕੇ ਆਪਣਾ ਗੁੱਸਾ ਜ਼ਾਹਿਰ ਕੀਤਾ। ਇਸ ਪੋਸਟ ਵਿੱਚ ਹਨੀ ਨੇ ਪੋਸਟਰ ਤੇ ਕ੍ਰਾਸ ਮਾਰ ਕੇ ਧੱਕਾ ਲਿਖਿਆ ਹੈ। ਬੀਬੀਸੀ ਨਾਲ ਇੰਟਰਵਿਊ ਦੌਰਾਨ ਪੰਜਾਬ ਪਚਾਨਵੇਂ 'ਚ ਅਹਿਮ ਰੋਲ ਅਦਾ ਕਰ ਰਹੇ ਜਗਦੀਪ ਸੰਧੂ ਨੇ ਕਿਹਾ ਹੈ ਕਿ ਸਾਨੂੰ ਪਤਾ ਵੀ ਨਹੀਂ ਹੈ ਇਸ ਫਿਲਮ ਨੂੰ ਕਿਹਨਾਂ ਕਾਰਨਾਂ ਕਰਕੇ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਸਿਰਫ ਪੰਜਾਬ ਵਾਸੀ ਹੀ ਨਹੀਂ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਵੱਲੋਂ ਵੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਸ ਹਫਤੇ ਰਿਲੀਜ਼ ਹੋਣ ਵਾਲੀ ਫਿਲਮ ਦੀ ਗੱਲ ਕਰ ਲੈਂਦੇ ਹਾਂ। ਫਿਲਮ ਮਝੈਲ ਇਸ ਹਫਤੇ ਰਿਲੀਜ਼ ਹੋਈ ਹੈ। ਇਸ ਫਿਲਮ ਦੇ ਵਿੱਚ ਮਾਝੇ ਦੀ ਤਰਾਸਦੀ ਤੇ ਗੱਲ ਕੀਤੀ ਗਈ ਹੈ। ਫਿਲਮ ਮਝੈਲ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਗੁੱਗੂ ਗਿੱਲ, ਦੇਵ ਖਰੋੜ ਵਰਗੇ ਐਕਸ਼ਨ ਹੀਰੋਜ਼ ਇਸ ਫਿਲਮ ਦੇ ਵਿੱਚ ਨਜ਼ਰ ਆ ਰਹੇ ਨੇ। ਉਸ ਦੇ ਨਾਲ ਹੀ ਰੂਪੀ ਗਿੱਲ ਪੁਲਿਸ ਆਫੀਸਰ ਦਾ ਰੋਲ ਕਰ ਰਹੇ ਨੇ। ਕੁਲ ਸਿੱਧੂ ਤੇ ਧੀਰਜ ਕੁਮਾਰ ਗ੍ਰੇ ਸ਼ੇਡ ਦੇ ਵਿੱਚ ਨਜ਼ਰ ਆ ਰਹੇ ਨੇ। ਤੁਸੀਂ ਫਿਲਮ ਮਝੈਲ ਦੇਖ ਲਈ ਹੈ? ਜੇ ਦੇਖ ਲਈ ਹੈ ਤਾਂ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ। ਇਸ ਦੇ ਨਾਲ ਹੀ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।